ਕੰਜਰਾ, ਉਸ ਤਰ੍ਹਾਂ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਪੈਰਾਂ ਵਿੱਚ ਬਹਿ ਜਾ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਬਹਿ ਜਾ, ਬਹਿ ਜਾ। ਬਹਿ ਜਾ, ਇੱਥੇ ਥੱਲੇ ਬਹਿ ਜਾ।
ਕਹਿੰਦਾ ਲੱਤ ਮਾਰਾਂ ਤੈਨੂੰ ਕੁੜੀ ਆ
ਹਰਾਮ ਦਿਆ।
ਨਹੀਂ ਸਾਹਿਬ।
ਨਹੀਂ, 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 ਚਾਚੇ ਰੁਕ ਜਾ।
ਨਹੀਂ
ਨਹੀਂ ਮਾਰਦੇ।
ਸ਼ਾਂਤੀ ਰੱਖੋ।
ਰੁਕ ਜਾ ਭਾਈ।
ਇਹ ਖੋਲੋ, ਬੜੀਆਂ ਬੁੜੀਆਂ ਨੂੰ ਇਸ਼ਨਾਨ ਕਰਨ ਆਇਆ ਜੇ।
ਉਹਨੇ ਕੋ ਪੁੱਤ ਤੋਂ ਸਾਨੂੰ ਪਤਾ ਲੱਗ ਗਿਆ ਉਹ ਅਸੀਂ ਕੱਢਾਂਗੇ।
ਆਪਦੀ ਗੱਦੀ ਬੰਦੇ ਦਾ ਬਣ ਕੇ ਅੱਜ ਤੋਂ ਚੁੱਕ ਦੇ ਤੇ ਆਪਦੇ ਘਰੇ ਬਹਿ ਜਾ।
ਇੱਕ ਔਰਤ ਦੇ ਸਿਰ ਤੋਂ ਭੂਤ ਉਤਾਰਨ ਅਤੇ ਉਸ ਨੂੰ ਪੁੱਤਰ ਦੀ ਦਾਤ ਦੇਣ ਦੇ ਬਹਾਨੇ ਉਸ ਨਾਲ ਬਲਾਤਕਾਰ ਕੀਤਾ ਗਿਆ ਹੈ। ਜੀ ਹਾਂ, ਇੱਕ ਗੁਰਸਿੱਖ ਵਿਅਕਤੀ ਤੇ ਇਸ ਪੀੜਤ ਔਰਤ ਦੇ ਬਲਾਤਕਾਰ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਸ ਵਿਅਕਤੀ ਤੇ ਇਹ ਇਲਜ਼ਾਮ ਲੱਗੇ ਨੇ, ਉਹ ਔਰਤ ਦੇ ਪੈਰਾਂ ਵਿੱਚ ਪੱਗ ਰੱਖ ਕੇ ਉਸ ਤੋਂ ਮੁਆਫੀਆ ਮੰਗ ਰਿਹਾ ਹੈ। ਦਰਅਸਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਕਿ ਇੱਕ ਗੁਰਸਿੱਖ ਵਿਅਕਤੀ ਆਪਣੀ ਪੱਗ ਇੱਕ ਔਰਤ ਦੇ ਪੈਰਾਂ ਵਿੱਚ ਰੱਖ ਕੇ ਉਸ ਤੋਂ ਮੁਆਫ ਕਰਨ ਦੀਆਂ ਅਪੀਲਾਂ ਕਰ ਰਿਹਾ ਹੈ।
ਬਾਬਾ ਆਖਣ ਦੇ ਤੂੰ ਲਾਇਕ ਨਹੀਂ ਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲਾਇਕ ਨਹੀਂ ਗਾ ਬਾਬਾ। ਜਿੱਡੀ ਤੇਰੀ ਨੂੰਹ ਤੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹੁਣ ਤੇ ਕੀਤੀ ਆ। ਉਹਦੇ ਪੈਰਾਂ 'ਚ
ਕੰਜਰਾ, ਉਸ ਤਰ੍ਹਾਂ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਪੈਰਾਂ ਵਿੱਚ ਬਹਿ ਜਾ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਬਹਿ ਜਾ, ਬਹਿ ਜਾ।
ਜੇ ਮੈਂ ਗਲਤੀ ਕੀਤੀ ਤੇ ਮਾਫ ਕਰਨਾ।
ਬਹਿ ਜਾ, ਇੱਥੇ ਥੱਲੇ ਬਹਿ ਜਾ।
ਮੇਰਾ ਜੀ ਕਹਿੰਦਾ ਲੱਤ ਮਾਰਾਂ ਤੇਰੇ, ਤੈਨੂੰ ਕੁੜੀ ਆ।
ਨਹੀਂ ਸਾਹਿਬ।
ਨਹੀਂ, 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 ਚਾਚੇ ਰੁਕ ਜਾ।
ਰਾਤੀ ਬੋਲ ਜੇ।
ਨਹੀਂ ਮਾਰਦੇ।
ਕਿਹਦੇ ਤੈਨੂੰ ਪੈਰੇ ਹੁੰਦੇ ਸੀ?
ਨਹੀਂ ਆਂਦਾ ਚਾਚਾ, ਕੁਛ ਨਹੀਂ ਆਂਦਾ ਚਾਚੇ।
ਇਹ ਸੱਚਾ ਹੈ ਕਿ ਝੂਠਾ ਹੈ, ਮੈਨੂੰ ਪੁੱਛ ਲੈਣ ਦੋ।
ਸੱਚਾਈ ਤੇ ਲੈਣ ਦੇ।
ਮੈਨੂੰ ਪੁੱਛ ਲੈਣ ਦੋ।
ਚਾਚੇ ਨੂੰ ਸੱਚਾਈ ਤੇ ਲੈਣ ਦੇ। ਚਾਚੇ ਨੂੰ ਸੱਚਾਈ ਲੈਣ ਦੇ।
ਮੈਨੂੰ ਪੁੱਛ ਲੈਣ ਦੋ।
ਚਾਚੇ ਨੂੰ ਗੱਲਾਂ ਕਰਨ ਦੇ।
ਮੈਨੂੰ ਗੱਲ
ਕਰਨ ਦੇ ਉਹਨੂੰ।
ਗੱਲ ਕਰ, ਕੀ ਦੱਸ?
ਗੱਲ ਕਰਨ ਦੇ।
ਉਹ ਕਿਹੜੀ ਲੱਛੋ ਸੀ?
ਚੁੱਪ ਡੈਡੀ, ਚੁੱਪ ਕਰੋ।
ਕਿਹੜੀ ਜਜਮੀਨ ਸੀ?
ਪੱਗ ਆਪਦੀ ਫੜ ਲਾ, ਉਹ ਉੱਥੇ ਮੰਜੇ ਤੇ ਚਲਾ।
ਮੇਰਾ ਚਾਚਾ ਨਹੀਂ, ਨਹੀਂ ਭੰਨਦੇ।
ਚਾਚੇ ਰੁਕ ਜਾ।
ਗੱਲ ਸੁਣੋ, ਇੱਧਰ ਆਓ।
ਕੰਜਰਾ ਤਾਂ
ਬਹਿ ਜਾ ਯਾਰ, ਲਵਾ ਦੇ, ਪਰ ਤੂੰ ਜਿਹੜਾ
ਨਹੀਂ ਮਾਰਨੀਆਂ ਨਹੀਂ ਆ। ਨਹੀਂ ਚਾਚੇ, ਹੁਣ ਆਪਾਂ ਵਾਅਦਾ ਕੀਤਾ, ਚਾਚੇ ਵਾਅਦਾ ਕੀਤਾ ਆਪਾਂ। ਚਾਚੇ ਆਪਾਂ ਵਾਅਦਾ ਕੀਤਾ, ਆਪਾਂ ਬਾਹਰ ਜਾਣਾ। ਮਾਫੀ ਮੰਗ। ਉਹਨੂੰ ਤੇ ਗੱਲ ਕਰਨ ਦੋ ਜਿਹਦੇ ਨਾਲ ਰਾਤੀ ਹੋਈ ਆ। ਚਾਚੇ ਉਹਨੂੰ ਕਰਨ ਦੋ ਪਹਿਲਾਂ।
ਚੁੱਪ ਕਰ। ਚੱਲ ਬਹਿ। ਮਨਦੀਪ, ਇੱਥੇ ਨਾ ਕਰ ਲੈ।
ਕਿਹਾ ਸੀ ਨਾ, ਕਿਹਾ ਸੀ ਨਾ ਨਹੀਂ ਮਾਰਨਾ ਉਹਨੂੰ। ਮੈਂ ਮੂੰਹ ਨਾਲ ਉਹਨਾਂ
ਦਰਅਸਲ ਇਹ ਪੂਰਾ ਮਾਮਲਾ ਤਰਨਤਾਰਨ ਦੇ ਪੱਟੀ 'ਚ ਪੈਂਦੇ ਪਿੰਡ ਸੀਤੋ ਦਾ ਹੈ, ਜਿੱਥੇ ਕਿ ਇੱਕ ਔਰਤ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹ ਪੁੱਤਰ ਦੀ ਦਾਤ ਲੈਣ ਲਈ ਇਸ ਵਿਅਕਤੀ ਕੋਲ ਆਈ ਸੀ, ਜਿਸ ਨੇ ਕਿ ਉਹਨਾਂ ਨੂੰ ਰਾਤ ਨੂੰ ਆਪਣੇ ਘਰ ਆਉਣ ਲਈ ਕਿਹਾ ਅਤੇ ਜਿਵੇਂ ਹੀ ਉਹ ਔਰਤ ਇਸ ਵਿਅਕਤੀ ਦੇ ਘਰ ਪਹੁੰਚੀ ਤਾਂ ਇਸ ਨੇ ਕਿਹਾ ਹੈ ਕਿ ਮੋਟਰ ਤੇ ਜਾ ਕੇ ਉਸ ਨੂੰ ਇਸ਼ਨਾਨ ਕਰਵਾਇਆ ਜਾਵੇਗਾ, ਕਿਉਂਕਿ ਜੇਕਰ ਉਸ ਨੂੰ ਘਰ ਵਿੱਚ ਇਸ਼ਨਾਨ ਕਰਵਾਇਆ ਗਿਆ ਤਾਂ ਉਸ ਦਾ ਭੂਤ ਕਿਸੇ ਹੋਰ ਵਿਅਕਤੀ ਨੂੰ ਚਿੰਬੜ ਸਕਦਾ ਹੈ। ਜਿਸ ਤੋਂ ਬਾਅਦ ਇਹ ਵਿਅਕਤੀ ਉਸ ਔਰਤ ਨੂੰ ਆਪਣੀ ਮੋਟਰ ਤੇ ਲੈ ਗਿਆ ਅਤੇ ਉਸ ਨੂੰ ਨਸ਼ੀਲਾ ਪਦਾਰਥ ਕਿਸੇ ਚੀਜ਼ ਵਿੱਚ ਪਾ ਕੇ ਖਵਾ ਦਿੱਤਾ ਗਿਆ ਅਤੇ ਬਾਅਦ ਵਿੱਚ ਉਸ ਨਾਲ ਬਲਾਤਕਾਰ ਕੀਤਾ ਗਿਆ।
ਤੇਰੀ ਨਹੀਂ ਕਰਾਈ ਗੱਲ।
ਸਾਡਾ ਬਾਬਾ ਦੀਪ ਸਿੰਘ ਦਊਗਾ।
ਪੁੱਤ, ਹੁਣ ਤੁਸੀਂ ਸ਼ਾਂਤੀ ਰੱਖੋ।
ਕਿੰਨੀ ਕੁ ਦੁਨੀਆ ਬਰਬਾਦ ਮੈਨੂੰ ਇਹ ਸੋਚੋ, ਬੜੀਆਂ ਬੁੜੀਆਂ ਨੂੰ ਇਸ਼ਨਾਨ ਕਰਨ ਦਾ ਆਇਆ ਜੇ।
ਰੁਕ ਜਾ ਭਾਜੀ।
ਉਹਨੇ ਉਹ ਪੁੱਤ ਤੋਂ ਸਾਨੂੰ ਪਤਾ ਲੱਗ ਗਿਆ ਨਾ, ਉਹ ਅਸੀਂ ਕੱਢਾਂਗੇ।
ਆਪਦੀ ਗੱਦੀ ਬੰਦੇ ਦਾ ਬਣ ਕੇ ਅੱਜ ਤੋਂ ਚੁੱਕ ਦੇ ਤੇ ਆਪਦੇ ਘਰੇ ਬਹਿ ਜਾ।
ਆਏ ਤਰਕਸ਼ੀਰਾ ਇਹਨੂੰ ਦੇਣਾ ਹੀ ਤੇਰਾ ਨੰਬਰ।
ਕੰਜਰਾ, ਤੇਰਾ ਸੀਨਾ ਪਾੜ ਕੇ ਮੈਂ ਲਾਸ਼ ਕਰ ਦੇਣੀ ਇੱਥੇ।
ਭਾਊ ਸਾਹਿਬ।
ਰੁਕ ਜਾ।
ਮੈਂ ਇਹਨਾਂ ਦੀਆਂ ਦਾੜ੍ਹੀਆਂ ਬਦਲੇ ਤੇ ਚੁੱਪ ਕੀਤੀ, ਮੈਂ ਤੇਰੀ ਦਾੜ੍ਹੀ ਮੁੰਨ ਦੇਣੀ ਇਹਨਾਂ ਨੇ।
ਆਪਾਂ ਪਹਿਲਾਂ ਗੱਲ ਇਹੋ ਹੀ ਆ।
ਹਰਾਮਜ਼ਾਦਾ ਨਾ।
ਜੋ ਮੈਂ ਤੁਹਾਡੇ ਨਾਲ ਗੱਲ ਜੇ ਆਪਾਂ ਉਹਦੇ ਤੋਂ ਪਾਸੇ ਦੇ ਗੱਲ
ਚੁੱਪ ਕਰੋ। ਚੁੱਪ ਕਰੋ।
ਤੇਰਾ ਕੰਜਰਾ ਤੂੰ। ਮੇਰੇ ਆਦਮੀ ਨੂੰ ਕਿਉਂ ਨਹੀਂ ਕੰਮ ਦਿੱਤਾ? ਤੇਰੀ ਰੰਨ ਨੂੰ ਪਤਾ ਸੀ?
ਪਤਾ ਹੀ ਇਹਨੂੰ, ਪੁੱਛੋ, ਇਹਨੂੰ ਪਤਾ ਹੀ।
ਹੋਇਆ, ਮੇਰੀ ਚੁੰਨੀ ਕਿਉਂ ਨਹੀਂ ਲੈਣ ਦਿੰਦਾ? ਕਿਉਂ ਉਹਨਾਂ ਦਾ ਜਥੇਦਾਰ ਨਹੀਂ ਆਉਂਦੀ ਚੁੰਨੀ ਦੇ? ਤੇਰੇ ਮਨ ਚ ਰਹਿ ਰਹੀ। ਕੰਜਰਾ, ਤੂੰ ਨਹੀਂ ਕਰਦਾ 10 ਦਿਨ ਵੀ। ਚੁੱਕੂਗਾ ਬਾਬਾ ਦੀਪ ਸਿੰਘ ਤੈਨੂੰ। ਮੈਂ ਉਹਦੇ ਗਾੜੀ ਦਿਨ ਰਾਤ ਅਰਦਾਸਾਂ ਕਰਦੀ ਆਂ, ਜਿਹਦਾ ਚੁਪਹਿਰਾ ਕੱਟਦੀ ਆ ਮੈਂ।
ਮਾਫੀ ਮੰਗੇ ਕਈ ਫੇਰ ਆ ਗਏ।
ਕੰਜਰਾ, ਮੈਂ
ਸਾਹਿਬ, ਸਾਹਿਬ।
ਮੰਗਾਓ ਨਾ।
ਉਹ ਦੋ ਬੰਦੇ ਕਿਹੜੇ ਸੀ?
ਰੁਕ ਜਾ, ਰੁਕ ਜਾ, ਉਹਨੂੰ ਗੱਲਾਂ ਕਰਨ ਦੋ।
ਸਾਡੀ ਕੁੜੀ ਭੈਣ ਤੋਂ ਵੱਧ
ਮੈਂ ਰੱਖ ਦਿੰਦਾ ਫਿਰ। ਮੈਂ ਰੱਖ ਦਿੰਦਾ।
ਨਹੀਂ, ਨਹੀਂ, ਸਾਹਿਬ, ਰੁਕ ਜਾ, ਰੁਕ ਜਾ।
ਫੋਨ ਦੱਸ ਕਿਹੜਾ ਨੇ ਕਾਲਾ ਵੇਖੋ।
ਰੁਕ ਜਾ।
ਫੋਨ ਕਿਹਦਾ ਹੁੰਦਾ ਹੈ?
ਉਹਦੀ ਗੱਲ ਸੁਣ।
ਮੈਨੂੰ ਰਾਤ ਕਿਸੇ ਦਾ ਫੋਨ ਆਉਂਦਾ ਸੀ, ਉਹਨੂੰ ਆਂਦਾ ਸੀ ਬੇਹੋਸ਼ ਰਹਿਣ ਦੋ, ਉਹਨੂੰ ਉਠਾਇਓ ਨਾ, ਉਹਨੂੰ ਕੁਛ ਨਾ ਕਰਿਓ, ਮੈਂ ਆਪਦੇ ਕੰਮ ਲੱਗਾ ਵਾਂ।
ਚੁੱਪ ਕਰੋ। ਓਏ, ਉਹ ਚੁੱਪ ਕਰੋਗੇ?
ਕਿਹਦਾ ਫੋਨ ਆਉਂਦਾ ਸੀ? ਦੋ ਮੁੰਡੇ ਕਿਹੜੇ ਵਾਪਸ ਗਏ ਸੀ ਤੇਰੀ ਪੈਲੀ ਤੋਂ?
ਚੁੱਪ ਕਰ ਜਾ 2 ਮਿੰਟ। ਚੁੱਪ ਕਰ।
ਜਿਹੜੇ ਦੋ
ਕਿਹੜੇ ਮੁੰਡੇ ਦੋ ਮੁੰਡੇ?
ਉਹਨਾਂ ਦਾ ਜੀ ਕੇ ਲਏ, ਉਹਨਾਂ ਹੀ ਫੋਨ ਆਏ।
ਬੇਹੋਸ਼ ਕਿਹਦੀ ਗੱਲ ਆ?
ਉਹ ਹੀ ਉਹਨਾਂ ਦੀ ਕੁੜੀ ਬੇਹੋਸ਼ ਹੋਈ।
ਅੱਛਾ,
ਮੋਟਰਸਾਈਕਲ ਤੇ ਕਿਹੜੇ ਮੁੰਡੇ ਤੋਂ?
ਮੈਂ ਉਹ ਲੈ ਗਈ ਮੈਂ।
ਬਾਬਾ, ਤੂੰ ਬੰਦਾ ਫੇਰ ਨਹੀਂ ਬਣਿਆ, ਬੰਦਿਆਂ ਨੂੰ ਦੱਸ ਦੇ, ਬੰਦਿਆਂ ਨੂੰ ਦੱਸ ਦੇ।
ਕਹਿੰਦੇ ਉਹ ਬੰਦੇ ਪਤਾ ਕਿਉਂ ਸੱਦੇ ਉਹਨਾਂ ਨਾਲ ਮੇਰਾ।
ਉਧਰ ਜਿਵੇਂ ਹੀ ਔਰਤ ਘਰ ਵਾਪਸ ਆਈ, ਉਸਨੇ ਇਹ ਪੂਰੀ ਘਟਨਾ ਆਪਣੇ ਪਤੀ ਨਾਲ ਸਾਂਝੀ ਕੀਤੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਸ ਵਿਅਕਤੀ ਦੀ ਚੰਗੀ ਭੁਗਤ ਸਵਾਰੀ। ਇਸ ਤੋਂ ਇਲਾਵਾ ਇਸ ਵਿਅਕਤੀ ਤੋਂ ਮਾਫੀਆਂ ਮੰਗਵਾਈਆਂ ਗਈਆਂ ਨੇ। ਔਰਤ ਨੇ ਫਿਲਹਾਲ ਇਸ ਪੂਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਹੈ ਅਤੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੂਜੇ ਪਾਸੇ ਇਸ ਵਿਅਕਤੀ ਤੋਂ ਪਿੰਡ ਵਾਸੀਆਂ ਨੇ ਮਾਫੀ ਮੰਗਾਈ ਹੈ, ਜਿਸ ਦੌਰਾਨ ਮੁਲਜ਼ਮ ਵਿਅਕਤੀ ਔਰਤ ਦੇ ਪੈਰਾਂ ਵਿੱਚ ਪੱਗ ਰੱਖ ਕੇ ਉਸ ਤੋਂ ਮਾਫੀਆਂ ਮੰਗਦਾ ਨਜ਼ਰ ਆਇਆ।
ਕੰਜਰਾ, ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ। ਪੈਰਾਂ ਵਿੱਚ ਬਹਿ, ਪੱਗ ਰੱਖ ਕੇ ਬਹਿ ਜਾ।
ਕਰ ਕੰਜਰਾ ਹੁਣ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਮੇਰੇ ਲਈ ਕੰਜਰਾ ਕਰ ਹੁਣ।
ਪੈਰਾਂ 'ਚ ਬਹਿ ਜਾ, ਬਹਿ ਜਾ, ਬਹਿ ਜਾ,
ਜੇ ਮੈਂ ਗਲਤੀ ਕੀਤੀ ਤਾਂ ਮਾਫ ਕਰਦਾ।
ਬਹਿ ਜਾ, ਇੱਥੇ ਥੱਲੇ ਬਹਿ ਜਾ।
ਆਹੋ।
ਮੇਰਾ ਵੀ ਕਹਿੰਦਾ ਲੱਤ ਮਾਰਾਂ ਦਾ ਤੇਰੇ, ਤੈਨੂੰ ਕੁੜੀ ਆ ਹੋਇਆ ਤੇ।
ਰਾਮ ਦਿਆ।
ਹੋ ਗਿਆ ਕੋਈ ਵੀ।
ਨਹੀਂ ਸਾਹਿਬ
ਨਹੀਂ ਨਹੀਂ ਚਾਚੇ, ਰੁਕ ਜਾ।
ਤੂੰ ਫੋਨ ਲਾਉਂਦਾ ਹੈ ਰਾਤੀ ਬੋਲ ਜੇ।
ਨਹੀਂ ਮਾਰਦਾ।
ਨਹੀਂ ਮਾਰ।
ਤਾਂ ਫਿਲਹਾਲ ਪੀੜਤ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਔਰਤ ਦਾ ਕਹਿਣਾ ਹੈ ਕਿ ਉਸ ਨੂੰ ਨਸ਼ੀਲਾ ਪਦਾਰਥ ਪਿਲਾ ਕੇ ਉਸ ਨਾਲ ਬਲਾਤਕਾਰ ਕੀਤਾ ਗਿਆ, ਜਦਕਿ ਇਸ ਨਸ਼ੀਲੇ ਪਦਾਰਥ ਕਾਰਨ ਬਾਅਦ ਵਿੱਚ ਉਸ ਨੂੰ ਹਾਰਟ ਅਟੈਕ ਵੀ ਆਇਆ। ਫਿਲਹਾਲ ਪੁਲਿਸ ਵੱਲੋਂ ਕੋਈ ਵੀ ਬਿਆਨ ਇਸ ਪੂਰੇ ਮਾਮਲੇ ਤੇ ਸਾਹਮਣੇ ਨਹੀਂ ਆਇਆ ਹੈ, ਜਦਕਿ ਪਿੰਡ ਵਾਸੀ ਵੀ ਔਰਤ ਦੇ ਪੱਖ ਪੂਰਦੇ ਨਜ਼ਰ ਆ ਰਹੇ ਨੇ। Bureau report, Central Punjab TV.